ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਰਾਗ ਟੋਡੀ ਮਹੱਲਾ ਚੌਥਾ ਘਰ ਪਹਿਲਾ।
ਟੋਡੀ ਹੀ ਉਚਾਰਨ ਕਰਨਾ ਹੈ। ਕਈ ਟੋਡੀ ਕਹਿ ਜਾਂਦੇ ਹਨ ਢੱਡੇ ਨਾਲ, ਡੱਡੇ ਨਾਲ ਬੋਲਣਾ ਹੈ। ਰਾਗ ਟੋਡੀ, ਮਹੱਲਾ ਚੌਥਾ, ਘਰ ਪਹਿਲਾ।
ਹਰ ਬਿਨ ਰਹਿ ਨਾ ਸਕੈ ਮਨ ਮੇਰਾ, ਮੇਰੇ ਪ੍ਰੀਤਮ ਪ੍ਰਾਨ ਹਰ ਪ੍ਰਭ ਗੁਰ ਮੇਲੇ, ਬਹੁਰ ਨਾ ਭਵ ਜਲ ਫੇਰਾ। ਰਹਾਉ।
ਬਹੁਰ ਨਾ ਭਵਜਲ ਫੇਰਾ।
ਮੇਰਾ ਹੀਅਰੈ ਲੋਚ ਲੱਗੀ ਪ੍ਰਭ ਕੇਰੀ, ਹਰ ਨੈਨੋ ਹਰ ਪ੍ਰਭ ਹੇਰਾ। ਸਤਿਗੁਰ ਦਇਆਲ ਹਰ ਨਾਮ ਦ੍ਰਿੜਾਇਆ, ਹਰ ਪਾਦਰ ਹਰ ਪ੍ਰਭ ਕੇਰਾ। ਹਰ ਰੰਗੀ ਹਰ ਨਾਮ ਪ੍ਰਭ ਪਾਇਆ, ਹਰ ਗੋਵਿੰਦ ਹਰ ਪ੍ਰਭ ਕੇਰਾ। ਹਰ ਹਿਰਦੈ ਮਨ ਤਨ ਮੀਠਾ ਲਾਗਾ, ਮੁਖ ਮਸਤਕ ਭਾਗ ਚੰਗੇਰਾ। ਲੋਭ ਵਿਕਾਰ ਜਿਨਾ ਮਨ ਲਾਗਾ, ਹਰ ਵਿਸਰਿਆ ਪੁਰਖ ਚੰਗੇਰਾ।
ਵਿਸਰਾਮ ਤੇ ਰੁਕੋ।
ਓਏ ਮਨ ਮੁਖ ਮੂੜ ਅਗਿਆਨੀ ਕਹੀਐ।
ਓਏ ਨਹੀਂ ਕਹਿਣਾ, ਓਏ ਮਨਮੁਖ ਮੂੜ ਅਗਿਆਨੀ ਕਹੀਐ। ਜੇ ਤੇਜ਼ ਵੀ ਪਾਠ ਥੋੜਾ ਕਰਨਾ ਹੈ ਤੇ ਉਚਾਰਨ ਸਾਰੇ ਸਹੀ ਹੋਣੇ ਚਾਹੀਦੇ ਨੇ।
ਓਏ ਮਨ ਮੁਖ ਮੂੜ ਅਗਿਆਨੀ ਕਹੀਐ, ਤਿਨ ਮਸਤਕ ਭਾਗ ਮੰਦੇਰਾ। ਵਿਵੇਕ ਬੁੱਧ ਸਤਿਗੁਰ ਤੇ ਪਾਈ।
ਵਿਵੇਕ ਨਹੀਂ ਕਹਿਣਾ, ਵਿਵੇਕ, ਬੱਬੇ ਦੀ ਸਿਹਾਰੀ ਵੀ ਹੈ ਨਾ। ਵਿਵੇਕ ਬੁੱਧ ਸਤਿਗੁਰ ਤੇ ਪਾਈ।
ਗੁਰ ਗਿਆਨ ਗੁਰੂ ਪ੍ਰਭ ਕੇਰਾ, ਜਨ ਨਾਨਕ ਨਾਮ ਗੁਰੂ ਤੇ ਪਾਇਆ, ਧੁਰ ਮਸਤਕ ਭਾਗ ਲਖੇਰਾ।
ਟੋਡੀ ਮਹੱਲਾ ਪੰਜਵਾ ਘਰ ਪਹਿਲਾ ਦੁਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੰਤਨ ਅਵਰ ਨ ਕਾਹੂ ਜਾਨੀ।
ਇਹ ਸੰਤਨ ਪਦ ਤੇ ਵਿਸਰਾਮ ਲਾਉਣਾ ਹੈ।
ਬੇਪਰਵਾਹ ਸਦਾ ਰੰਗ ਹਰ ਕੈ, ਜਾ ਕੋ ਪਾਖ ਸੁਆਮੀ।
ਜਾ ਕੋ ਪਾਖ ਸੁਆਮੀ।
ਰਹਾਉ। ਊਚ ਸਮਾਨਾ ਠਾਕੁਰ ਤੇਰੋ, ਅਵਰ ਨਾ ਕਾਹੂ ਤਾਨੀ। ਐਸੋ ਅਮਰ ਮਿਲਿਓ ਭਗਤਨ ਕਉ, ਰਾਚ ਰਹੇ ਰੰਗ ਗਿਆਨੀ। ਰੋਗ ਸੋਗ ਦੁਖ ਜਰਾ ਮਰਾ, ਹਰ ਜਨ ਹੈ ਨਹੀਂ ਨਿਕਟਾਨੀ।
ਇਹ ਵਿਸਰਾਮ ਵੀ ਇਸੇ ਤਰ੍ਹਾਂ ਲਾਉਣਾ ਹੈ। ਰੋਗ ਸੋਗ ਇੱਥੇ ਠਮਕ। ਦੁਖ ਜਰਾ ਮਰਾ, ਇੱਥੇ ਵਿਸਰਾਮ ਹੈ। ਹਰ ਜਨ ਹੈ ਨਹੀਂ ਨਿਕਟਾਨੀ।
ਨਿਰਭਉ ਹੋਏ ਰਹੇ ਲਿਵ ਏਕੈ, ਨਾਨਕ ਹਰ ਮਨ ਮਾਨੀ।
ਟੋਡੀ ਮਹੱਲਾ ਪੰਜਵਾ। ਹਰ ਬਿਸਰਤ ਸਦਾ ਖੁਆਰੀ, ਤਾ ਕਉ ਧੋਖਾ ਕਹਾ ਵਿਆਪੈ, ਜਾ ਕਉ ਓਟ ਤੁਹਾਰੀ। ਰਹਾਉ। ਬਿਨ ਸਿਮਰਨ ਜੋ ਜੀਵਨ ਬਲਨਾ, ਸਰਪ ਜੈਸੇ ਅਰਜਾਰੀ। ਨਵ ਖੰਡਨ ਕੋ ਰਾਜ ਕਮਾਵੈ, ਅੰਤ ਚੱਲੈ ਗੋ ਹਾਰੀ। ਗੁਣ ਨਿਧਾਨ ਗੁਣ ਤਿਨ ਹੀ ਗਾਏ, ਜਾ ਕਉ ਕਿਰਪਾ ਧਾਰੀ। ਸੋ ਸੁਖੀਆ ਧੰਨ ਉਸ ਜਨਮਾ, ਨਾਨਕ ਤਿਸ ਬਲਿਹਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।